और बाबूजी, ਕੀ ਹਾਲ ਚਾਲ है?
बहुत अच्छा है जी।
ठीक है।
ਐਨ ਵਧੀਆ ਜੀ।
देखो, आज हम आपसे बात ये करना चाहते हैं ਕਿ ਅੱਜ ਕੱਲ ਹੁਣ ਆਹ ਮੁੰਡਾ ਸੀ ਸਾਡਾ, ਇਹ ਤੋਂ ਜਾਂਦੇ ਤੋਂ ਮੋਬਾਈਲ ਖੋਹ ਕੇ ਲੈ ਗਏ।
हाँ जी। हाँ जी। हाँ जी, हाँ जी, हाँ जी।
ਵੀ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ।
ਬਹੁਤ ਜ਼ਿਆਦਾ ਵੱਧ ਗਈਆਂ।
ਹਾਂਜੀ।
ਹਾਂ, ਤੁਰੇ ਜਾਂਦੇ ਮੁੰਡੇ ਕੇ ਇੱਕ ਉਹ ਟਮੋਟ ਵਾਲੇ ਰਾਹ ਮੇ ਨਾ, ਉਹ ਵੀ ਖੋਹ ਲਿਆ ਸੀ किसी का, ਥੱਪੜ भी मारे, पता नहीं ਤਿੰਨ ਚਾਰ ਮੁੰਡੇ ਦੱਸਦੇ ਸੀ, हमने देखा तो नहीं है।
ਹਾਂ। ਹਾਂਜੀ, ਹੁਣ ਜਾਣਾ ਆਉਣ ਤੋਂ ਡਰ ਲੱਗਦਾ ਹੈ।
रात को हम जाते ही नहीं है मोटर पे।
ਅੱਛਾ।
कभी नहीं जाता हूँ मैं।
ਠੀਕ ਹੈ।
जब जाएंगे तो वही ਸਾਜਰੇ ਸਾਜਰੇ जाएंगे।
ਹਾਂ, ਸਾਰਿਆਂ ਨੂੰ ਇਕੱਠੇ ਹੋ ਕੇ ਇਹ ਵੱਲ ਧਿਆਨ ਕਰਨਾ ਚਾਹੀਦਾ ਹੈ।
ਧਿਆਨ ਕਰਨਾ ਚਾਹੀਦਾ, ਬਹੁਤ ਔਖਾ ਬਾਈ ਇਹ ਤਾਂ।
ਹਾਂਜੀ, ਹਾਂ, ਕਿਉਂਕਿ ਬੜਾ ਮੁਸ਼ਕਲ ਨਾਲ ਗ- ਬੰਦਾ ਗਰੀਬ ਮੋਬਾਈਲ ਲੈਂਦਾ।
ਹਾਂ ਜੀ, ਹਾਂ ਜੀ।
ਹਾਂ, ਦੋ ਮਿੰਟ 'ਚ ਖੋਹ ਕੇ ਚਲੇ ਜਾਂਦੇ ਨੇ। ठीक है बाबू जी। क्या नाम है आपका?
संदीप कुमार।
संदीप कुमार।
हाँ जी।
अच्छा संदीप कुमार, आप आपके साथ क्या घटना हुआ है?
घटना हुआ, हम जा रहे थे रडा कपड़ा किनने के लिए, बुल्ले साइकिल आनने के लिए।
अच्छा। हाँ। हाँ।
आधे रास्तों में मोबाइल छीन के, मुंह पकड़ के मोबाइल छीन के भाग गया।
अच्छा, कैसे, मोटरसाइकिल पे आए थे, कैसे?
मोटरसाइकिल से आया, कुतक गया, हाथ पकड़ के, मुंह पकड़ के मोबाइल छीन के भाग गया।
अच्छा।
हम कुछ नहीं कर पाए, हमको मार के गिरा दिया।
मार के गिरा दिया।
हाँ जी।
तो उस समय से डर लगता है?
हाँ, नहीं जाने में अकेला डर लगता है सारे।
डर लगता है।
हाँ जी।
उसको बोला नहीं कि मैं गरीब बंदा हूँ यार, मेरे को ही तुम खी- छीन रहे हो?
हम वो कुछ नहीं, मार के गिरा के वो फिर उछल के बैठ के भाग गया।
हाँ, कितना दुख लगा आपको?
बहुत दुख लगा, कमा के खरीदा था मोबाइल, लेके चला गया।
अच्छा। अच्छा। कितना कितना एक महीना, दो महीना कमाया होया तभी खरीदा होगा।
हाँ जी, दो महीना था दाम।
दो महीना की तनख्वाह का था।
हाँ जी।
तो एक दिन में वो छीन के ले गया है।
एक ही दिन में छीन के ले गया।
ਹਾਂ ਹਾਂ, ਦੇਖੋ ਮੇਰੇ ਵੀਰੋ, ਅੱਜ ਕੱਲ ਜਿਹੜੀਆਂ ਮੇਨ ਖਬਰਾਂ 'ਚ ਆਪਾਂ ਚੇਨ ਖੋਹ ਲਈ, ਕਿਸੇ ਦੇ ਘਰ 'ਚ ਲੁੱਟ ਹੋ ਗਈ, ਉਹ ਤਾਂ ਸਾਨੂੰ ਖਬਰਾਂ ਟੀਵੀ 'ਚ, YouTube ਤੇ ਮਿਲਦੀਆਂ ਨੇ, ਪਰ ਅੱਜ ਕੱਲ ਜਿਹੜੇ ਆਪਣੇ ਜਿਹੜੇ ਇਹ ਵਿਚਾਰੇ ਗਰੀਬ ਲੋਕ ਬਿਹਾਰ ਤੋਂ ਕੰਮ ਕਰਨ ਆਉਂਦੇ ਨੇ, ਇਹਨਾਂ ਨੂੰ ਜਾਂਦੇ ਆਉਂਦਿਆਂ ਤੋਂ ਮੋਬਾਈਲ ਖੋਹਣ ਦੀਆਂ ਖਬਰਾਂ ਲੁਕੀਆਂ ਹੀ ਰਹਿ ਜਾਂਦੀਆਂ ਨੇ ਕਿ ਜਿਹੜੀਆਂ ਕਿ ਸਾਰਿਆਂ ਨੂੰ ਜ਼ਿਆਦੇ ਨੇ। क्या पिंटू, मोबाइल खोने से आपको भी डर लगता है?
हाँ जी। हाँ जी, ये तो गलत बात है पूरा।
हैं?
हाँ जी।
अच्छा, जाने आने में।
अब दो तीन आदमी होते हैं, हम लोग अकेला जाते थे कहीं भी तो वो ज़बरदस्ती कुछ दा लेके दिखा करके गर्दन पे रख के वो लोग खो लेते हैं मोबाइल। हम लोग क्या करेंगे?
हाँ।
हम लोग कुछ नहीं कर सकते हैं।
हम्म।
तो वो लोग ज़बरदस्ती करते हैं।
सब लोग को इस चीज़ के लिए सबको इकट्ठा होना चाहिए हमें।
हाँ।
हाँ।
ਹਾਂ, ਜਿਸ ਤਰੀਕੇ ਨਾਲ ਦੋਸਤੋ ਇਹ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵੱਧ ਚੁੱਕੀਆਂ ਨੇ ਤੇ ਇਹਨਾਂ ਗਰੀਬ ਪ੍ਰਵਾਸੀਆਂ ਦੀਆਂ ਮੁਸ਼ਕਲਾਂ ਤੇ ਇਹਨਾਂ ਦੇ ਡਰ ਵਿੱਚ, ਇਹਨਾਂ ਦੇ ਮਨਾਂ ਦੇ ਵਿੱਚ ਡਰ ਵੱਧਦਾ ਜਾ ਰਿਹਾ। ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਚੀਜ਼ ਦੇ ਬਾਰੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਚੀਜ਼ ਜ਼ੋਰ ਦੇ ਨਾਲ ਕਹਿਣੀ ਪੈਣੀ ਹੈ ਕਿ ਇਸ ਜਿਹੜੀਆਂ ਵਾਰਦਾਤਾਂ ਦੇ ਉੱਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਏ, ਤਾਂ ਕਿ ਲੋਕ ਆਪਣੇ ਡਰ ਤੋਂ ਬ- ਦੇ ਮਾਹੌਲ ਤੋਂ ਬਗੈਰ ਆਪਣੇ ਖੇਤਾਂ ਨੂੰ ਜਾ ਆ ਸਕਣ ਅਤੇ ਇਹ ਗਰੀਬ ਬੰਦੇ ਆਪਣੀ ਇੰਨੀ ਮਿਹਨਤ ਦੇ ਨਾਲ ਜਿਹੜੇ ਮੋਬਾਈਲ ਲੈਂਦੇ ਨੇ, ਉਹ ਆਪਣੀ ਜ਼ਿੰਦਗੀ ਖੁਸ਼ੀ ਦੇ ਨਾਲ ਜੀ ਸਕਣ ਬਿਨਾਂ ਕਿਸੇ ਡਰ ਤੋਂ। ਵੀਰ, ਇੱਕ ਅੱਜ ਕੱਲ੍ਹ ਆਪਣੇ ਜਿਹੜੇ ਭਈਏ ਨੇ, ਉਹ ਬਹੁਤ ਡਰਨ ਲੱਗ ਗਏ ਤੇ ਮੋਬਾਈਲ ਚੋਰੀ ਤੋਂ, ਉਹਦੇ ਬਾਰੇ ਕੀ ਕਹਿਣਾ ਹੈ?
ਹੂੰ ਹਾਂਜੀ ਹਾਂ। ਹੂੰ ਹੂੰ ਹੂੰ। ਉਹਦੇ ਬਾਰੇ ਹੁਣ ਕੀ ਕਹੀਏ, ਕੋਈ ਜ਼ਿੰਮੇਵਾਰ ਨਹੀਂ ਹੈਗਾ ਇਹਦਾ।
ਅੱਛਾ ਜੀ, ਚੋਰੀਆਂ ਵੱਧਦੀਆਂ ਨੇ?
ਵੱਧਦੀਆਂ ਨੇ, ਬਿਲਕੁਲ ਵੱਧਦੀਆਂ ਨੇ।
ਅੱਛਾ ਜੀ, ਤੁ- ਤੁਹਾਡੇ ਵੀ ਕੋਈ ਹੈਗੀ ਨੌਲੇਜ ਵੀ ਜਿਹੜੀ ਹੋਈ ਆ ਚੋਰੀ?
ਨਹੀਂ, ਉਹ ਇੱਥੇ ਬਥੇਰੀਆਂ ਹੁੰਦੀਆਂ ਨੇ ਕਾਕੇ ਦੇ ਉਹਦੇ ਭਈਏ ਤੋਂ ਖੋਹੇ ਹੀ ਆ।
ਅੱਛਾ ਜੀ, ਠੀਕ ਹੈ।
ਇੱਥੇ ਖੋਹਿਆ ਨਹੀਂ ਸੜਕ ਤੇ, ਦਸ ਦਸ ਵਜੇ ਖੋਹਿਆ।
ਅੱਛਾ ਜੀ, ਦਿਨੇ?
ਹਾਂ, ਦਿਨੇ।
ਅੱਛਾ।
ਹੋਰ ਇੱਕ ਦਿਨ ਭਈਏ ਉਹ ਸਾਡੇ ਕੋਲ ਵੀ ਆ ਗਈ ਸੀ ਉੱਥੇ ਪੰਪ ਤੇ, ਉਹ ਨਾਲ ਸਮੂਟਰ ਨਹੀਂ ਲਾਦੀ ਉਹਦੀ ਹਰਕੀਤ ਦੀ, ਸਾਲੇ ਇਹਦੇ ਕੋਲ ਆ ਗਈ ਸੀ, ਇਹਨੇ ਹਥੀਆ ਚੱਕ ਲਿਆ ਉੱਥੇ।
ਅੱਛਾ ਜੀ। ਹਾਂ ਹਾਂਜੀ। ਅੱਛਾ।
ਸਾਨੂੰ ਕੁਝ ਨਹੀਂ, ਮੈਂ ਤਾਂ ਉਹੀ ਚਲਿਆ ਗਿਆ ਇੱਧਰੋਂ, ਤਾਂ ਉਹ ਭੱਜ ਗਏ, ਨਹੀਂ ਉਹ ਕੁੱਟਦੇ ਵੀ।
ਅੱਛਾ ਜੀ। ਭਈਏ ਨੂੰ ਹੈ।
ਹਾਂ।
ਤੇ ਇਹ ਫਿਰ ਕੋਈ ਜਾਣੀ ਇਕੱਠੀ ਹੋ ਕੇ ਪੰਚਾਇਤ ਯੂਨੀਅਨ ਕੋਈ ਹੱਲ ਇਹਦੇ ਬਾਰੇ ਕਰਦੇ?
ਹੱਲ ਯਾਰ ਕੀ ਹੱਲ ਕਰਾਂਗੇ ਜੇ ਕਿਨੂੰ ਉਹ ਨਹੀਂ ਕਰਦਾ ਕੋਈ, ਸਾਂਭਦਾ ਤਾਂ ਹੈ ਨਹੀਂ, ਸੁਣਦਾ ਤਾਂ ਹੈ ਨਹੀਂ ਕੋਈ ਇੱਥੇ, ਗੱਲ ਤਾਂ ਇਹ ਆ।
ਕੋਈ ਜਾਣੀ ਸੁਣਦਾ ਨਹੀਂ ਹੈ। ਹਾਂ, ਤੇ ਫਿਰ ਵੀ ਇਹ ਮਸਲਾ ਵੱਧਦਾ ਹੀ ਜਾਂਦਾ, ਜੇ ਆਪਾਂ ਨਹੀਂ ਇਸ ਮਾਮਲੇ ਬਾਰੇ ਆਵਾਜ਼ ਉਠ ਉਠਾਉਂਦੇ ਜਾਂ ਇਕੱਠੇ ਹੁੰਦੇ ਤਾਂ ਫਿਰ ਇਹ ਔਖਾ ਹੀ ਹੋਊਗਾ ਜੀ।
ਉਹਦਾ ਔਖਾ ਹੋਣਾ ਹੀ ਹੋਣਾ, ਔਖਾ ਹੀ ਔਖਾ। ਹੁਣ ਰਾਤ ਨੂੰ ਇਕੱਲਾ ਥੋੜ੍ਹਾ ਚਲੇ ਜਾਏਗਾ, ਤੇਰੇ ਉੱਥੇ ਕੋਈ ਵੀ ਕਰ ਸਕਦਾ ਬੰਦਾ ਕੋਈ, ਆਪਾਂ ਰਾਤ ਨੂੰ ਨਹੀਂ ਜਾ ਸਕਦੇ
ਹਾਂ ਜੀ। ਹਾਂ ਹਾਂ, ਭਈਆ ਤਾਂ ਜਾਂਦਾ ਹੀ ਨਹੀਂ ਹੈਗਾ ਵਿਚਾਰਾ।
ਭਈਆ ਕਿਤੇ, ਆਪਾਂ ਆਪ ਨਹੀਂ ਜਾ ਸਕਦੇ।
ਹਾਂਜੀ ਹਾਂ,
ਅਗਲਾ ਕਹਿੰਦਾ ਉਹ ਹੁੰਦਾ ਗਾਂ, ਤੈਨੂੰ ਕੀ ਪਤਾ ਕੌਣ ਆ ਉੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇੱਥੇ ਤਾਂ ਦੋ ਵਾਰ ਚੋਰੀ ਹੋ ਗਈ ਤਾਰਾਂ ਦੀ, ਕਿੰਨਾ ਕੁ ਕੀ ਕਰੂ ਬੰਦਾ?
ਹਾਂਜੀ, ਇੱਕ ਮੇਨ ਗੱਲ ਹੈ ਨਾ ਵੀ ਚੋਰੀ ਹੋਈ ਤਾਂ ਉਸ ਤੋਂ ਬਾਅਦ ਸੁਣਵਾਈ ਵੀ ਨਹੀਂ ਹੈਗੀ, ਨਾ ਕੋਈ ਰਿਪੋਰਟ ਆ ਇਹ।
ਸੁਣਵਾਈ ਨਹੀਂ, ਨਾ ਨਾ ਨਾ,
ਹਾਂ, ਨਾ ਕੋਈ ਯੂਨੀਅਨ ਸੁਣਦੀ ਹੈ, ਨਾ ਕੋਈ ਪੰਚਾਇਤ ਸੁਣ।
ਕੋਈ ਨਹੀਂ ਸੁਣਦਾ ਇੱਥੇ।
ਹਾਂਜੀ, ਠੀਕ ਆ ਫਿਰ।
ਇਹ ਤਾਂ ਬੰਦੇ ਨੂੰ ਆਪ ਇਕੱਠੇ ਹੋਣਾ ਪੈਣਾ।
ਹੋਰ ਦੀਪਾ ਜੀ, ਕੀ ਹਾਲ ਆ ਬਾਈ?
ਠੀਕ ਠਾਕ ਜੀ।
ਅੱਛਾ ਯਾਰ, ਅੱਜ ਕੱਲ ਜਿਹੜੇ ਮੋਬਾਈਲ ਖੋਹਣ ਦੀਆਂ ਘਟਨਾਵਾਂ ਨੇ ਗਰੀਬ ਬੰਦਿਆਂ ਤੋਂ, ਆਪਣੇ ਜਿਹੜੇ ਭਈਏ ਨੇ, ਤਾਂ ਇਹ ਕਿੰਨੀਆਂ ਕੁ ਜ਼ਿਆਦਾ ਵੱਧ ਰਹੀਆਂ ਨੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੇ ਜੀ।
ਅੱਛਾ।
ਆ ਬਲਾਸਪੁਰ ਵਾਲੇ ਰਾਹ 'ਤੇ ਤਾਂ ਤੀਏ ਦਿਨ ਹੁੰਦੀ ਰਹਿੰਦੀ ਹੈ ਇਹ ਗੱਲਬਾਤ।
ਅੱਛਾ।
ਅੱਜ ਤਾਂ ਰਾਣੋ ਵਾਲੇ ਰਾਹ 'ਤੇ ਐਤਕੀ ਕੁਛ ਘਟੀਆਂ ਨੇ, ਪਿਛਲੇ ਸਾਲ ਤਾਂ ਪੰਜਾਹ ਸੱਠ ਫੋਨ ਹੋ ਗਏ ਹੋਣਗੇ, ਔਰ ਫੜੇ ਵੀ ਗਏ ਨੇ ਬੰਦੇ।
ਅੱਛਾ, ਪੰਜਾਹ ਸੱਠ ਫੋਨ। ਅੱਛਾ,
ਹਾਂ, ਪਰ ਹਟਦੀਆਂ ਫੇਰ ਨੇ।
ਠੀਕ ਹੈ। ਤੇ ਅੱਜ ਕੱਲ੍ਹ ਫਿਰ ਰਾਤ ਨੂੰ ਜਾਣਾ ਆਉਣਾ ਤੇ ਭਈਏ ਭਈਏ ਮੋਟਰਾਂ ਤੇ ਜਾਣ ਤੋਂ ਡਰਦੇ ਨਹੀਂ?
ਬਹੁਤ ਮੁਸ਼ਕਲ ਆ ਜੀ ਰਾਤ। ਡਰਨਗੇ ਜੀ, ਖੁਦ ਜੱਟਾਂ ਦਾ ਡਰਨਾ ਔਖਾ, ਰਾਤ ਨੂੰ ਛੇਤੀ ਕੋਈ ਆਉਂਦਾ ਹੀ ਨਹੀਂ।
ਠੀਕ ਹੈ।
ਖੇਤੀ ਦਾ ਕੰਮ ਦਿਨ ਦਾ ਵੀ ਆ, ਰਾਤ ਦਾ ਵੀ ਆ। ਰਾਤ ਦੀਆਂ ਵਾਰੀਆਂ 'ਚ ਜਾਂ ਤਾਂ ਲਾਈਟ ਹੀ ਦਿਨੇ ਆਵੇ, ਫਿਰ ਚੋਰੀਆਂ ਤੋਂ ਬੰਦਾ ਬਚ ਵੀ ਜਾਵੇ।
ਹਾਂਜੀ। ਹੁਣ ਜਦੋਂ ਹਾਂ, ਉਹ 'ਚ ਤੁਹਾਡਾ ਜਿਹੜਾ ਜਮਾ ਹੀ ਹੈ, ਹਾਂ, ਦੋ ਮਿੰਟ 'ਚ ਹੀ ਮਾਰੋ ਥੱਪੜ, ਮੋਬਾਈਲ ਖੋਹ ਕੇ ਲੈ।
ਉਧਰ ਤਾਰਾਂ ਵੀ ਖੋਲ ਕੇ ਲੈ ਗਏ। ਹਾਂ, ਡਰਦਾ ਬੰਦਾ ਦੇ ਦਿੰਦਾ ਵੀ ਕੋਈ ਕਿਤੇ ਊਂ ਨਾ ਜਾਨੋਂ ਮਾਰ ਦੇਣ।
ਹਾਂ ਹਾਂ, ਇਹ ਬਾਰੇ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਦੇਣਾ ਚਾਹੀਦਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਖੁਦ।
ਹਾਂਜੀ ਹਾਂਜੀ, ਧੰਨਵਾਦ ਬਾਈ।